ਗੱਲ ਪਤਾ ਕੀ ਹੈ, ਜਿਹੜੇ ਬੰਦੇ ਆ ਰਹੇ ਆ ਉਹਨਾਂ ਦੇ ਸਾਰਿਆਂ ਦੀ ਮੌਕੇ ਤੇ।
ਸਾਹਿਬ ਜੀ ਅੱਜ ਕਿਤੇ ਛੁੱਟੀ ਤੇ ਚਲੇ ਗਈ ਜੀ, ਅੱਜ ਮੀਟਿੰਗ ਤੇ ਚਲੇ ਗਏ ਜੀ, ਅੱਜ ਇਲੈਕਸ਼ਨ ਆ ਗਈ ਜੀ ਫਲਾਣੀ ਜਗ੍ਹਾ। ਬਹੁਤ
ਮੋਸਟਲੀ ਇੱਥੇ ਸਭ ਦੇ ਹੀ ਕੰਮ ਹੋ ਗਏ ਆ। ਮੈਂ ਇਕੱਲੇ ਇਕੱਲੇ ਕਾਊਂਟਰ ਤੇ ਜਾ ਕੇ ਆਈ ਆ ਸਭ।
ਸੁਵਿਧਾ ਕੇਂਦਰਾਂ ਦੇ ਵਿੱਚ ਗੇੜੇ ਮਾਰ-ਮਾਰ ਕੇ ਕਈ ਵਾਰੀ
ਆਪ ਦੀ ਸਰਕਾਰ ਆਪ ਦੇ ਦੁਆਰ।
ਖੁਆਰੀਆਂ ਤੋਂ ਲੋਕ ਬਚ ਸਕੇ।
ਪੀਸੀ ਸਰਟੀਫਿਕੇਟ, ਰੈਜ਼ੀਡੈਂਸ
ਸਰਟੀਫਿਕੇਟ ਬਣਾਉਣ ਦੇ, ਕੋਈ ਵੀ ਹੋਰ ਕੰਮ ਤੇ ਪਿੰਡ ਦੇ ਸਾਰੇ।
ਕਾਰਡ ਬਣਾਉਣਾ ਹੈ ਤੇ ਇੱਕ ਜਾਤ ਸਰਟੀਫਿਕੇਟ ਰੀਨਿਊ ਕਰਾਉਣਾ।
ਨਹੀਂ ਹੋਇਆ।
ਕਰਨਾ ਪੈਨਸ਼ਨ ਦਾ ਜਿਹੜਾ।
ਹੂੰ।
ਸਾਰੇ ਕੰਮ ਹੋ ਰਹੇ ਆ।
ਨਾਲ ਦੀ ਨਾਲ ਹੋ
ਨਾਲ ਦੀ ਨਾਲ, ਬਿਲਕੁਲ ਨਾਲ ਦੀ ਨਾਲ।
ਅਸੀਂ ਵੀ ਦੇਖ ਰਹੇ ਹਾਂ, ਜਿਹਦਾ ਨਹੀਂ ਕੰਮ ਹੋ ਰਿਹਾ ਅਸੀਂ ਉਹਨਾਂ ਤੇ ਕਰਵਾਉਂਗੇ।
ਇਸ ਵੇਲੇ ਮੌਜੂਦ ਹੈ ਜੀ ਮੋਹਾਲੀ ਸ਼ਹਿਰ ਦੇ ਕਸਬਾ ਮੁੱਲਾਪੁਰ ਗਰੀਬਦਾਸ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਆਮ ਵਰਤੋਂ ਵਿੱਚ ਆਉਣ ਵਾਲੇ ਦਸਤਾਵੇਜ਼ ਜੋ ਮੁੱਲਾਪੁਰ ਗਰੀਬਦਾਸ ਦੇ ਲੋਕਾਂ ਦੇ ਲਈ ਬਣਵਾਉਣ ਦੇ ਲਈ ਇੱਕ ਵੱਡੀ ਟੀਮ ਭੇਜੀ ਗਈ ਹੈ ਜੀ। ਤੇ ਲੋਕਾਂ ਤੋਂ ਵੀ ਇਹ ਪਤਾ ਕਰਾਂਗੇ ਕਿ ਲੋਕਾਂ ਨੂੰ ਉਹ ਸੁਵਿਧਾ ਮਿਲ ਰਹੀ ਹੈ ਜਿਹੜੀ ਉਹ ਚਾਹੁੰਦੇ ਨੇ, ਕਿਉਂਕਿ ਸੁਵਿਧਾ ਕੇਂਦਰਾਂ ਦੇ ਵਿੱਚ ਗੇੜੇ ਮਾਰ-ਮਾਰ ਕੇ ਕਈ ਵਾਰੀ ਲੋਕ ਥੱਕ ਜਾਂਦੇ ਨੇ, ਘਰਾਂ ਬੈਠ ਜਾਂਦੇ ਨੇ। ਪਰ ਅੱਜ ਜਦੋਂ ਮੁੱਲਾਪੁਰ ਗਰੀਬਦਾਸ ਲੋਕਾਂ ਦੇ ਘਰ ਵੱਡੀ ਟੀਮ ਪਹੁੰਚੀ ਹੈ ਲੋਕਾਂ ਦੇ ਕੰਮ ਕਰਨ ਲਈ, ਤਾਂ ਪੁੱਛਦੇ ਹਾਂ ਕਿ ਲੋਕਾਂ ਦੇ ਕੰਮ ਹੋ ਰਹੇ ਹੈ ਜਾਂ ਨਹੀਂ ਹੋ ਰਹੇ ਹੈ, ਕਿ ਪਹਿਲਾਂ ਵਾਂਗੂ ਹੀ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪਵੇਗਾ। ਜੋ ਸੁਵਿਧਾ ਕੈਂਪ ਲਗਾਇਆ ਗਿਆ, ਲੋਕਾਂ ਦੀਆਂ ਜੋ ਮੁਸ਼ਕਲਾਂ ਏ ਉਹ ਮੌਕੇ ਤੇ ਹੱਲ ਕੀਤੀਆਂ ਜਾਣੀਆਂ। ਸਰ, ਅੱਜ ਮੁੱਲਾਪੁਰ ਦੇ ਵਿੱਚ ਕੈਂਪ ਲੱਗਿਆ, ਕਿੰਨੇ ਕੁ ਲੋਕਾਂ ਦੀ ਮੁਸ਼ਕਲਾਂ ਹੱਲ ਕੀਤੀਆਂ ਜਾ ਰਹੀਆਂ ਹੈ?
ਗੱਲ ਪਤਾ ਕੀ ਹੈ, ਜਿਹੜੇ ਬੰਦੇ ਆ ਰਹੇ ਆ ਉਹਨਾਂ ਦੇ ਸਾਰਿਆਂ ਦੀ ਮੌਕੇ ਤੇ ਹੱਲ ਕਰਕੇ ਤੁਰੰਤ ਨਾਲ ਦੀ ਨਾਲੇ ਭੇਜਿਆ ਜਾ ਰਿਹਾ। ਇਹ ਤਾਂ ਬਾਅਦ ਚ ਜਦੋਂ ਇਹ ਕੈਂਪ ਕੰਪਲੀਟ ਹੁੰਦਾ, ਸਾਰਿਆਂ ਦੀ ਰਿਪੋਰਟ ਤੁਹਾਨੂੰ ਦੇ ਦਾਂਗੇ। ਵੈਸੇ ਇਕੱਲੇ ਇਕੱਲੇ ਸਾਰੇ ਬੰਦੇ, ਸਾਰੇ ਡਿਪਾਰਟਮੈਂਟ ਤਕਰੀਬਨ ਆਏ ਹੋਏ ਨੇ ਸਾਰੇ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੇਖਿਆ ਹੈ, ਸਾਰੇ ਪਾਸੇ ਕੈਮਰਾ ਘੁਮਾ ਕੇ ਦੇਖੋ, ਇਕੱਠ ਹੈ। ਬਹੁਤ ਵਧੀਆ ਲੋਕਾਂ ਦੇ ਕੰਮ ਹੋ ਰਹੇ ਆ ਸਰਕਾਰ ਵੱਲੋਂ। ਕਿਸੇ ਬੰਦੇ ਨੂੰ ਕੋਈ ਤਕਲੀਫ ਹੈ, ਆਵੇ ਦੱਸੇ, ਇੱਥੇ ਹੱਲ ਕਰਾਂਗੇ ਵੀ ਸਾਡਾ ਇਹ ਕੰਮ ਹੈ, ਇੱਥੇ ਤੋਂ ਮੌਕੇ ਤੇ ਹੋ ਰਿਹਾ, ਏਦਾਂ ਨਹੀਂ ਵੀ।
ਜਿਹੜੀ ਕਿਹੜੀ ਕਿਹੜੀ ਜਿਹੜੀ ਮੁੱਢਲੀ ਜਿਹੜੀ ਮੁੱਢਲੀ ਸਹੂਲਤ ਹੈ ਲੋਕਾਂ ਨੂੰ ਕਿਹੜੀ ਕਿਹੜੀ ਜਿਹੜੀ ਜ਼ਰੂਰੀ ਹੈ?
ਹਾਂਜੀ। ਵਾਟਰ ਸੈਨੀਟੇਸ਼ਨ ਵਾਲੇ, ਜਲ ਪਾਣੀ ਵਾਲੇ, ਬਿਜਲੀ ਵਾਲਾ ਮਹਿਕਮਾ,
ਹੈਲਥ
ਹੈਲਥ ਵਾਲਾ ਆ ਗਿਆ, ਸੀਡੀਪੀਓ ਦਫ਼ਤਰ, ਪੈਨਸ਼ਨਾਂ ਵਾਲਾ ਮਹਿਕਮਾ ਆ ਗਿਆ, ਜਨਮ ਜਨਮ ਮੌਤ ਸਰਟੀਫਿਕੇਟ, ਕੋਈ ਹੋਰ ਕੰਮ ਹੈ, ਸਾਂਝ ਕੇਂਦਰ ਵਾਲੇ ਇੱਥੇ।
ਇਹ ਮੌਕੇ ਤੇ ਕੰਮ ਕੀਤੇ ਜਾ ਰਹੇ ਲੋਕਾਂ?
ਹਾਂਜੀ ਹਾਂਜੀ ਮੌਕੇ ਤੇ। ਨਹੀਂ ਨਹੀਂ ਨਹੀਂ, ਇਹ ਤੇ ਜਿਹੜਾ ਹੋਣ ਯੋਗ ਹੈ ਕੰਮ ਕਿਸੇ ਦਾ ਰੋਕੇ ਨਹੀਂ। ਸਰਕਾਰ ਨੇ ਲੋਕਾਂ ਵਾਸਤੇ ਤਾਂ ਇੱਥੇ ਲਾਇਆ ਹੈ, ਸਰਕਾਰ ਲੋਕਾਂ ਦੇ ਦੁਆਰ ਤੇ ਆਈ ਹੈ। ਅਸੀਂ ਕਹਿੰਦੇ ਸਾਡੇ ਤੋਂ ਕੰਮ ਕਰਾਓ ਜਿਹੜਾ ਕੰਮ ਕਰਾਉਣ ਜੋਗਾ। ਇੱਥੇ ਕਿਸੇ ਬੰਦੇ ਦਾ ਕੋਈ ਕੰਮ ਨਹੀਂ ਰੁਕਦਾ ਜਿਹੜਾ ਦਾ ਹੋ- ਨਾ ਹੋਣ ਯੋਗ ਕੰਮ ਹੈ। ਮੰਨ ਲਓ ਕਿਸੇ ਦੀ ਪੈਨਸ਼ਨ ਲੱਗਣੀ ਹੈ, ਉਹਦੀ ਉਮਰ ਪੈਂਹਠ ਸਾਲ ਹੈ ਜੈਂਟਸ ਦੀ, ਉਹਦੀ ਉਮਰ ਸੱਠ ਸਾਲ ਹੈ, ਉਹਦਾ ਨਾ ਹੋਣ ਯੋਗ। ਜਿਹਦੀ ਪੈਂਹਠ ਸਾਲ ਪੂਰੀ ਹੁੰਦੀ ਹੈ, ਸਾਨੂੰ ਕੀ ਫਰਕ ਪੈਂਦਾ?
ਕੀ ਲੱਗਦਾ ਕਿੰਨਾ ਕੁ ਕਾਮਯਾਬ ਹੋ ਰਿਹਾ ਅੱਜ ਦਾ ਕੈਂਪ ਜਿਹੜਾ?
ਬਹੁਤ ਵਧੀਆ ਕੰਮ ਹੈ ਜੀ। ਦੇਖੋ, ਇਕੱਠ ਪੂਰਾ ਹੈ ਜੀ, ਜਦੋਂ ਦੇ ਲੱਗਿਆ ਉਦੋਂ ਦਾ ਇਕੱਠ ਪੂਰਾ ਹੈ। ਲੋਕੀ ਆ ਰਹੇ ਆ, ਆਪਣਾ ਕੰਮ ਕਰਾ ਰਹੇ ਆ। ਹੁਣ ਮਾਤਾ ਆਏ, ਬਜ਼ੁਰਗ ਮਾਤਾ ਆਏ ਸੀਗੇ ਹੁਣ, ਉਹ ਕਹਿੰਦੇ ਜੀ ਮੇਰਾ ਕੰਮ ਹੋ ਗਿਆ। ਮੈਂ ਧੰਨਵਾਦ ਮਾਤਾ, ਚਲੋ ਠੀਕ ਹੈ। ਜਿਹੜੇ ਕਿਸੇ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਤਾਂ ਮੇਰੇ ਕੋਲ ਅੱਜ ਇੱਥੇ ਅਸੀਂ ਬੈਠੇ ਹਾਂ, ਮੁਲਾਜ਼ਮ ਸਾਰੇ ਬੈਠੇ ਨੇ। ਕੋਈ ਨਰੇਗਾ ਦਾ ਕੰਮ ਹੈ, ਕੋਈ ਹੋਰ ਕੰਮ ਹੈ, ਸਾਰੇ ਹੋ ਰਹੇ ਆ।
ਅੱਜ ਪੰਜਾਬ ਸਰਕਾਰ ਦੁਆਰਾ ਪਿੰਡ ਮੁੱਲਾਪੁਰ ਗਰੀਬਦਾਸ ਵਿੱਚ ਲੋਕਾਂ ਦੀ ਸੁਵਿਧਾ ਦੇ ਲਈ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਲੋਕਾਂ ਨੂੰ ਜੋ ਆਮ ਸੁਵਿਧਾ, ਆਮ ਜੋ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਦਸਤਾਵੇਜ਼ ਕੰਮ ਆਉਂਦੇ ਹੈ, ਉਹ ਸੁਵਿਧਾ ਜੋ ਲੋਕਾਂ ਨੂੰ ਦੇਣ ਦੇ ਲਈ ਸਰਕਾਰ ਦੇ ਵੱਲੋਂ ਕੈਂਪ ਲਗਾਏ ਹੈ। ਸੋ ਸਾਡੇ ਨਾਲ ਮੈਡਮ ਹਰਪ੍ਰੀਤ ਜੀ। ਮੈਮ, ਜਿੱਦਾਂ ਅੱਜ ਪੰਜਾਬ ਸਰਕਾਰ ਦੇ ਦੁਆਰਾ ਇਹ ਅੱਜ ਕੈਂਪ ਲਗਾਇਆ ਗਿਆ ਹੈ, ਕਿੰਨਾ ਕੁ ਰਿਸਪੌਂਸ ਜਿਹੜਾ ਲੋਕਾਂ ਦਾ ਮਿਲ ਰਿਹਾ ਹੈ ਤੇ ਕਿੰਨੇ ਕੁ ਕੰਮ ਹੋ ਰਹੇ ਲੋਕਾਂ ਦੇ?
ਸਰ, ਮੋਸਟਲੀ ਇੱਥੇ ਸਭ ਦੇ ਹੀ ਕੰਮ ਹੋ ਗਏ ਆ। ਮੈਂ ਇਕੱਲੇ ਇਕੱਲੇ ਕਾਊਂਟਰ ਤੇ ਜਾ ਕੇ ਆਈ ਆ, ਸਭ ਦੇ ਕੰਮ ਹੋ ਰਹੇ ਆ ਸਰ ਇੱਥੇ। ਇੱਥੇ ਅੱਜ ਇਦਾਂ ਦਾ ਵੀ ਕੋਈ ਨਹੀਂ ਹੈਗਾ। ਬੜਾ ਮਨ ਖੁਸ਼ੀ, ਅੱਜ ਮੈਂ ਸੱਚੀ ਕਹਿ ਰਹੀ ਹਾਂ, ਅੱਜ ਬਹੁਤ ਮਨ ਖੁਸ਼ ਹੋਇਆ ਹੈ ਕਿ ਮੋਸਟਲੀ ਇੱਥੇ ਸਭ ਦੇ ਕੰਮ ਹੋ ਰਹੇ ਆ ਅੱਜ, ਚਾਹੇ ਉਹ ਕਿਸੇ ਦਾ ਜਾਤੀ ਸਰਟੀਫਿਕੇਟ ਲੈ ਲਓ ਜਾਂ ਕਿਸੇ ਦਾ ਰਾਸ਼ਨ ਦਾ ਲਾ ਲਓ ਜਾਂ ਤੁਸੀਂ ਲੇਬਰ ਦਾ ਲਗਾ ਲਓ, ਲੇਬਰ ਡਿਪਾਰਟਮੈਂਟ ਦਾ ਕੋਈ ਵੀ ਕੰਮ ਲਾ ਲਓ, ਅੱਜ ਇੱਥੇ ਸਭ ਦੇ ਕੰਮ ਹੋ ਰਹੇ ਆ ਸਰ। ਇਦਾਂ ਦਾ ਕੋਈ ਵੀ ਨਹੀਂ, ਤੁਸੀਂ ਪਬਲਿਕ ਤੋਂ ਪੁੱਛ ਲਓ ਕਿ ਅਗਰ ਕਿਸੇ ਦਾ ਅੱਜ ਨਹੀਂ ਕੰਮ ਹੋਇਆ ਹੋਊਗਾ, ਸਭ ਦੇ ਕੰਮ ਹੋ ਰਹੇ ਆ ਸਰ ਅੱਜ।
ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ ਦੇਖੋ, ਪਿਛਲੀ ਆਪਾਂ ਕਈ ਸਾਲਾਂ ਤੋਂ ਹੀ ਦੇਖਦੇ ਆ ਰਹੇ ਹਾਂ, ਲੋਕ ਪਬਲਿਕ ਖੱਜਲ ਖੁਆਰ ਹੋ ਰਹੀ ਸੀਗੀ। ਕਈ ਡਿਊਟੀਆਂ ਵਾਲੇ ਹੁੰਦੇ ਸੀਗੇ, ਉਹਨਾਂ ਨੂੰ ਦੇਖੋ ਆਪਣਾ ਟਾਈਮ ਛੁੱਟੀ ਲੈ ਕੇ ਜਾਣਾ ਪੈਂਦਾ ਸੀਗਾ ਸੁਵਿਧਾ ਕੇਂਦਰਾਂ ਵਿੱਚ, ਹਨਾ, ਧੱਕੇ ਖਾਣੇ ਪੈਂਦੇ ਸੀਗੇ। ਚਾਹੇ ਤੁਸੀਂ ਅੱਜ ਸੁਵਿਧਾ ਕੇਂਦਰ ਦਾ ਲਾ ਲਓ ਜਾਂ ਤੁਸੀਂ ਅੱਜ ਤਾਂ ਕਚਹਿਰੀਆਂ ਦਾ ਲਗਾ ਲਓ ਜਾਂ ਤਹਿਸੀਲਾਂ ਦਾ ਲਾ ਲਓ, ਮੋਸਟਲੀ ਕੋਈ ਵੀ ਕੰਮ ਲਗਾ ਲਓ, ਅੱਜ ਸਰਕਾਰ ਜੀ ਨੇ, ਅੱਜ ਭਗਵੰਤ ਮਾਨ ਜੀ ਨੇ ਸਾਰੀ ਸੁਵਿਧਾ ਤੁਹਾਡੇ ਅੱਜ ਦੀਵਾਰ ਤੇ ਲਿਆਣ ਕੇ ਅੱਜ ਖੜੇ ਰੱਖਤੀਆਂ ਨਾ।
ਤੁਸੀਂ ਬਲਾਕ ਪ੍ਰਧਾਨ ਹੈ ਜੀ, ਕਿਹੜੇ ਕਿਹੜੇ, ਕਿੱਥੇ ਕਿੱਥੇ ਜੋ ਹਾਲ ਤੱਕ ਤੁਸੀਂ ਕੈਂਪ ਲਗਾ ਚੁੱਕੇ ਨੇ?
ਸਰ, ਮੋਸਟਲੀ ਮੈਂ ਸਾਰੇ ਪਿੰਡਾਂ ਦੀ ਗੇੜਾ ਰੱਖ ਰਹੀ ਹਾਂ, ਸਾਰੇ ਪਿੰਡਾਂ ਦੀ ਆਪਾਂ ਰਿਪੋਰਟ ਲੈ ਰਹੇ ਹਾਂ। ਅੱਜ ਸਾਡਾ ਆਬੇਪੁਰ ਸੀਗਾ, ਸੈਣੀ ਮਾਜਰਾ ਸੀਗਾ ਤੇ ਲਾਸਟ ਹੁਣ ਸਾਡੇ ਦੋ ਕੈਂਪ ਰਹਿ ਗਏ ਆ, ਉਹਨਾਂ 'ਚ ਵੀ ਆਪਾਂ ਜਾਣਾ ਹੈ। ਪਬਲਿਕ ਦਾ ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ ਸਾਨੂੰ, ਕਿਉਂਕਿ ਪਬਲਿਕ ਬਹੁਤ ਜ਼ਿਆਦਾ ਖੁਸ਼ ਹੋ ਰਹੀ ਹੈ ਕਿ ਉਹਨਾਂ ਨੂੰ ਪਹਿਲਾਂ ਖੱਜਲ ਖੁਆਰਾ ਹੋਣਾ ਪੈਂਦਾ ਸੀਗਾ, ਪਬਲਿਕ ਲਾਈਨਾਂ 'ਚ ਲੰਬੀ ਲੰਬੀ ਲਾਈਨਾਂ 'ਚ ਲੱਗਣਾ ਪੈਂਦਾ ਸੀਗਾ। ਉਹ ਉਹਨਾਂ ਨੂੰ ਦੇਖੋ ਹੁਣ ਘਰ 'ਚ ਹੀ ਸਾਰਾ ਆ ਗਿਆ, ਮਤਲਬ ਕਿ ਪਿੰਡ ਵਿੱਚ ਹੀ ਸਾਰੇ ਕੰਮ ਹੋ ਰਹੇ ਆ, ਸਾਰੇ ਮਹਿਕਮੇ ਇੱਥੇ ਹੋ ਆ ਗਏ ਆਪਣੇ, ਤੇ ਪਬਲਿਕ ਦਾ ਬਹੁਤ ਵਧੀਆ ਰਿਸਪੌਂਸ ਹੈ ਸਰ।
ਹਾਲ ਤੱਕ ਕਿੰਨੇ ਦੇ ਲਈ ਇਹ ਕੈਂਪ ਲਗਾਇਆ ਗਿਆ ਹੈ, ਸੋ ਲੋਕ ਇਕੱਠੇ ਹੋ ਰਹੇ ਨੇ। ਪਟਵਾਰੀ ਸਾਹਿਬ ਵੀ ਸਾਡੇ ਨਾਲ ਹੈ। ਸਰ, ਜਿਹੜੀਆਂ ਲੋਕਾਂ ਦੀਆਂ ਮੁੱਢਲੀਆਂ ਸਹੂਲਤਾਂ ਇਹ ਲੋਕਾਂ ਦੀਆਂ ਇੱਥੇ ਦਿੱਤੀਆਂ ਜਾ ਰਹੀਆਂ, ਕਿੰਨੇ ਕੁ ਲੋਕਾਂ ਦੀਆਂ ਜਿਹੜੇ ਤੁਹਾਡੇ ਵੱਲੋਂ ਇਹ ਸਹੂਲਤਾਂ?
ਹਾਂਜੀ ਆ ਜਿਵੇਂ ਜਿਵੇਂ ਲੋਕ ਆਈ ਜਾਂਦੇ ਜੀ, ਉਵੇਂ ਜੋ ਜੋ ਉਹਨਾਂ ਦੇ ਕੰਮ ਕਰੀ ਜਾਂਦੇ ਆ।
ਕਿੰਨੇ ਕੁ ਕੰਮ ਹੋ ਲਏ ਜੀ ਹਾਲ ਤੱਕ?
ਹੋ ਗਏ ਜੀ ਵੀਹ ਪੱਚੀ ਫਾਰਮ ਹੋ ਗਏ ਹੁਣ ਤੱਕ।
ਕਿਹੜੇ ਕਿਹੜੇ ਕੰਮ ਹੈ ਜਿਹੜੇ ਲੋਕਾਂ
ਬੁਢਾਪਾ ਪੈਨਸ਼ਨ ਹੋ ਗਈ, ਕਿਸੇ ਨੇ ਐਸਸੀ ਜਾਂ ਬੀਸੀ ਦਾ ਸਰਟੀਫਿਕੇਟ ਬਣਾਉਣਾ, ਕੋਈ ਐਸਸੀ ਬੀਸੀ ਦੇ ਫਾਰਮ ਭਰਨੇ ਆ, ਸਾਰੇ ਕੰਮ ਹੋ ਰਹੇ ਆ।
ਉਹ ਨਾਲ ਦੀ ਨਾਲ ਹੋ ਰਹੇ?
ਨਾਲ ਦੀ ਨਾਲ, ਬਿਲਕੁਲ ਨਾਲ ਦੀ ਨਾਲ ਜੀ।
ਤੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਟਵਾਰੀ ਮੁੱਲਾਪੁਰ ਤੋਂ ਜੀ। ਸੋ ਹੋਰ ਵੀ ਜਿੰਨੇ ਮਹਿਕਮੇ ਇੱਥੇ ਕੰਮ ਕਰ ਰਹੇ ਨੇ। ਸੋ ਨਾਲ ਸਿੰਘ ਪਾਲਾ ਜੀ, ਅੱਜ ਜਿਹੜਾ ਸ- ਪੰਜਾਬ ਸਰਕਾਰ ਤੋਂ ਵੱਡਾ ਉਪਰਾਲਾ ਕੀਤਾ ਗਿਆ, ਕੋਈ ਲੋਕ ਰੋਜ਼ ਖੱਜਲ ਖੁਆਰੀਆਂ ਦੇ ਵਿੱਚ ਸੁਵਿਧਾ ਕੇਂਦਰਾਂ ਦੇ ਵਿੱਚ ਰਹਿੰਦੇ ਆ।
ਹਾਂਜੀ, ਇਹਦੇ ਨਾਲ ਹੈ ਵੀ ਲੋਕਾਂ ਨੂੰ ਫਾਇਦਾ ਹੋ ਰਿਹਾ, ਜੋ ਵੀ ਕੰਮ ਹੈ ਪਟਵਾਰੀ ਸਾਹਿਬ ਬੈਠੇ ਇੱਥੇ ਹੀ, ਸਰਪੰਚ ਸਾਹਿਬ ਬੈਠੇ ਤੇ ਬਾਕੀ ਹੋਰ ਡਿਪਾਰਟਮੈਂਟਾਂ ਦੇ ਜਿੰਨੇ ਵੀ ਮੁਲਾਜ਼ਮ ਹੈ, ਉਹ ਆ ਰਹੇ, ਨਾਲ ਦੀ ਨਾਲ ਉਹਨਾਂ ਦੇ ਕੰਮ ਹੋ ਰਹੇ ਤੇ ਜੋ ਕੰਮ ਰਹਿ ਵੀ ਜਾਣਗੇ, ਉਹ ਵੀ ਬਾਅਦ ਚ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਉਹਨਾਂ ਦੇ ਕੰਮ ਕਰਵਾਈਏ।
ਇੱਕ ਲੋਕਾਂ ਦੇ ਵੱਲੋਂ ਅੱਜ ਸ਼ਮੂਲੀਅਤ ਕੀਤੀ ਗਈ ਇਸ ਕੈਂਪ ਦੇ ਵਿੱਚ।
ਇੱਥੇ ਤੁਸੀਂ ਦੇਖਦੇ ਕਿ ਡੇਢ ਦੋ ਸੌ ਬੰਦਾ ਤਾਂ ਹੈਗਾ ਜੋ ਇੱਥੇ ਕੰਮ ਕਰਾਉਣ ਆਇਆ। ਬਾਕੀ ਉਹਨਾਂ ਨੂੰ ਫਾਰਮ ਦੇ ਰਹੇ ਅਸੀਂ ਕੱਢ ਕੇ ਜਿੰਨੇ ਵੀ ਬਣਦੇ ਉਹਨਾਂ ਦੇ, ਤੇ ਨਾਲ ਦੀ ਨਾਲ ਭਰ ਹੋ ਰਹੇ ਤੇ ਪਟਵਾਰੀ ਸਾਹਿਬ ਵੀ ਬੈਠੇ, ਨਾਲ ਦੀ ਨਾਲ ਇਹ ਸਾਈਨ ਕਰਦੇ ਉਹਨਾਂ ਦੇ, ਸਰਪੰਚ ਸਾਹਿਬ ਦੇ ਵੀ ਸਾਈਨ ਹੋ ਰਹੇ ਤੇ ਜਿੰਨੀ ਸਾਡੀ ਵੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਿੰਨਾ ਹੋ ਸਕੇ ਅਸੀਂ ਉਹਨਾਂ ਦਾ ਕਰਾਂਗੇ।
ਅਵੇਅਰ ਕਰੀਏ ਲੋਕਾਂ ਦਾ ਕੰਮ ਕਰਿਏ ਜੀ।
ਹਾਂਜੀ।
ਦੇਖੋ ਜੀ, ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਜਿਨ੍ਹਾਂ ਦੇ ਉਪਰਾਲੇ ਸਦਕੇ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਆਪ ਦੀ ਸਰਕਾਰ ਆਪ ਦੇ ਦੁਆਰ, ਇਸ ਮੁਹਿੰਮ ਰਾਹੀਂ ਹਰੇਕ ਮਹਿਕਮੇ ਦੇ ਉਰੇ ਅਫਸਰਾਂ ਬੈਠੇ ਹੈ। ਜਿਸ ਜਿਸ ਕਿਸੇ ਦਾ ਕੋਈ ਵੀ ਕੰਮ ਹੁੰਦਾ ਹੈ, ਜਿਵੇਂ ਕਿਸੇ ਨੇ ਆਪਣੀ ਬੁਢਾਪਾ ਪੈਨਸ਼ਨ ਲਾਣੀ ਹੈ ਜਾਂ ਵਿਧਵਾ ਪੈਨਸ਼ਨ ਲਾਉਣੀ ਹੈ ਜਾਂ ਕਿਸੇ ਦਾ ਵੋਟਰ ਕਾਰਡ ਬਣਾਉਣਾ ਹੈ, ਉਹ ਸਾਰੇ ਕੰਮ ਇੱਕ ਛੱਤ ਦੇ ਅੰਡਰ ਹੋ ਰਹੇ ਹੈ, ਅੰਡਰ ਵਨ ਰੂਫ ਇਹ ਸਾਰੇ ਕੰਮ ਹੋ ਰਹੇ ਹੈ ਜੀ। ਠੀਕ ਹੈ ਨਾ ਜੀ? ਤੇ ਬਾਕੀ ਇਹ ਬਹੁਤ ਬੜੀ ਇੱਕ ਸੁਵਿਧਾ ਹੈਗੀ ਜੀ ਲੋਕਾਂ ਨੂੰ। ਦੇਖੋ, ਕਈ ਵਿਚਾਰੀਆਂ ਬੁੜੀਆਂ ਮਾਤਾਵਾਂ ਹੁੰਦੀਆਂ, ਬਜ਼ੁਰਗ ਹੁੰਦੇ ਆ, ਉਹਨਾਂ ਨੂੰ ਖਰੜ ਜਾਣਾ, ਉੱਥੇ ਜਾਂਦੇ ਜੀ ਅੱਜ ਆਪਣੇ ਅ, ਤਹਿਸੀਲਦਾਰ ਸਾਹਿਬ ਜੀ ਅੱਜ ਕਿਤੇ ਛੁੱਟੀ ਤੇ ਚਲੇ ਗਏ ਜੀ, ਅੱਜ ਮੀਟਿੰਗ ਤੇ ਚਲੇ ਗਏ ਜੀ, ਅੱਜ ਇਲੈਕਸ਼ਨ ਆ ਗਈ ਜੀ ਫਲਾਣੀ ਜਗ੍ਹਾ, ਬਹੁਤ ਖੱਜਲ ਖਾਰੀਆਂ ਹੁੰਦੀਆਂ। ਅੱਜ ਇੱਥੇ ਸਾਰੇ ਸੀਨੀਅਰ ਅਫਸਰਸ ਬੈਠੇ ਹੈ ਜੀ ਔਰ ਆ ਮੇਰੇ ਨਾਲ ਬੈਠੇ ਆਪਣੇ ਕਨਗੋ ਸਾਹਿਬ ਬੈਠੇ ਹੈ, ਸਰਦਾਰ ਜਸਵੀਰ ਸਿੰਘ ਸਵੇਰ ਦੇ ਬੈਠੇ ਹੈ, ਅੰਦਰ ਪਟਵਾਰੀ ਸਾਹਿਬ ਬੈਠੇ ਹੈ, ਉਹ ਸਾਡੇ ਸਰਪੰਚ ਸਾਹਿਬ ਬੈਠੇ ਹੈ ਜੀ। ਸਾਰਾ ਇੱਕ ਛੱਤ ਦੇ ਅੰਦਰ ਸਾਰੇ ਕੰਮ ਹੋ ਰਹੇ ਹੈ। ਬਹੁਤ ਸ਼ੁਕਰਗੁਜ਼ਾਰ ਹਾਂ ਔਰ ਸ਼ੁਕਰਗੁਜ਼ਾਰ ਹੈਗਾ ਸਾਡੀ ਬੀਬਾ ਅਨਮੋਲ ਗਗਨ ਮਾਨ ਜੀ ਦਾ ਜੀ, ਜਿਨ੍ਹਾਂ ਦੇ ਸਦਕੇ, ਜਿਨ੍ਹਾਂ ਦੀ ਐਫਰਟਸ ਰਾਹੀਂ ਇਹ ਕੰਮ ਹੋ ਰਿਹਾ ਜੀ।
ਪਰ ਕਈ ਲੋਕਾਂ ਦੇ ਵੱਲੋਂ ਹਾਲ ਵੀ ਇਹ ਕਿਹਾ ਜਾ ਰਿਹਾ ਹੈ ਕਿ ਸਰਕਾਰ ਦੇ ਵੱਲੋਂ ਜਿਹੜੇ ਕੰਮ ਕਰਨੇ ਚਾਹੀਦੇ ਸੀ, ਉਹ ਨਹੀਂ ਕੀਤੇ ਜਾ ਰਹੇ।
ਦੇਖੋ, ਐ ਹੁੰਦਾ ਜੀ, ਸਰਕਾਰੀ ਕੰਮ ਲਈ ਬਹੁਤ ਸਾਰੇ ਡਾਕੂਮੈਂਟਸ ਦੀ ਲੋੜ ਹੁੰਦੀ ਹੈ। ਕਈ ਵਾਰੀ ਕੀ ਹੁੰਦਾ ਹੈ ਵੀ ਜਿਹੜੇ ਆਮ ਲੋਕ ਹੁੰਦੇ ਆ, ਉਹਨਾਂ ਦੇ ਕੋਲ ਸਾਰੇ ਕੰਪਲੀਟ ਡਾਕੂਮੈਂਟਸ ਨਹੀਂ ਹੁੰਦੇ। ਫੋਰ ਐਗਜ਼ਾਮਪਲ, ਉਹਨਾਂ ਦੇ ਕੋਲ ਆਪਣੀ ਪਾਸਪੋਰਟ ਸਾਈਜ਼ ਫੋਟੋ ਨਹੀਂ ਹੁੰਦੀ ਜਾਂ ਕਈਆਂ ਕੋਲ ਪੈਨ ਕਾਰਡ ਨਹੀਂ ਹੁੰਦਾ। ਤਾਂ ਸਾਡੇ ਵਲੰਟੀਅਰਸ ਵੀ ਆਏ ਹੋਏ ਆ ਇੱਥੇ, ਆਮ ਆਦਮੀ ਪਾਰਟੀ ਦੇ ਵਲੰਟੀਅਰਸ ਆਏ ਹੋਏ ਆ, ਹੋਰ ਪਿੰਡ ਦੇ ਬਹੁਤ ਜਿਹੜੇ ਪੰਚ ਸਾਹਿਬਾਨ ਹੈ, ਹੋਰ ਪੜ੍ਹੇ ਲਿਖੇ ਮੁੰਡੇ, ਉਹਨਾਂ ਸਭ ਨੂੰ ਗਾਈਡ ਕਰ ਰਹੇ ਹੈ। ਇਸ ਕਰਕੇ ਉਹਨਾਂ ਦੇ ਸਾਰੇ ਡਾਕੂਮੈਂਟਸ ਪੂਰੇ ਕਰਕੇ, ਕਿਉਂਕਿ ਦੇਖੋ ਸਰਕਾਰੀ ਕੰਮ ਤਾਂ ਫਿਰ ਡਾਕੂਮੈਂਟਸ ਹਰੇਕ ਚੀਜ਼ ਦੀ ਲੋੜ ਤਾਂ ਪੈਂਦੀ ਹੈ। ਇਸ ਕਰਕੇ ਉਹਨਾਂ ਦੀ ਹਰ ਕਿਸਮ ਦੀ ਗਾਈਡੈਂਸ ਹੋ ਰਹੀ ਹੈ ਔਰ ਇਹ ਪੂਰੇ ਉਪਰਾਲੇ ਹੋ ਰਹੇ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਦਾ ਕੰਮ ਹੋਵੇ ਜੀ।
ਅੱਜ ਇੱਥੇ ਸਰਕਾਰ ਨੇ ਸਾਡੇ ਸੁਵਿਧਾ ਕੇਂਦਰ ਕੈਂਪ ਲਗਾਇਆ ਜੀ। ਪਿੰਡ ਦੇ ਜਿੰਨੇ ਵੀ ਸਰਟੀਫਿਕੇਟ ਬਣਾਉਣ ਦੇ, ਕੋਈ ਵੀ ਹੋਰ ਕੰਮ ਤੇ ਪਿੰਡ ਦੇ ਸਾਰੇ ਵਧੀਆ ਕੰਮ ਹੋਏ ਸਾਰੇ ਪਿੰਡ ਵਿੱਚ। ਇੱਥੇ ਬਹੁਤ ਵਧੀਆ ਉਪਰਾਲਾ ਹੀ ਹੈ।
ਬਿਜਲੀ ਮਹਿਕਮੇ ਦੇ ਵਿੱਚ ਵੀ ਇੱਥੇ ਪਹੁੰਚੇ ਨੇ, ਜੋ ਅੱਜ ਲੋਕਾਂ ਦੇ ਕੀ ਕੀ ਕੰਮ ਜੋ ਲੋਕ ਡਿਮਾਂਡ ਕਰ ਰਹੇ ਨੇ ਤੁਹਾਡੇ ਤੋਂ?
ਲੋਕ ਤਾਂ ਇੱਕ ਚੀਜ਼ ਜਿਹੜੀ ਬਿੱਲ ਮਾਫੀਆਂ ਹੋਈਆਂ ਸੀ, ਅ, ਅ, ਸਰਕਾਰ ਨੇ ਪਹਿਲਾਂ ਬਿੱਲ ਮਾਫ ਕਰੇ ਸੀ, ਉਹਦੇ ਬਾਰੇ ਪਤਾ ਕਰ ਰਹੇ ਆ ਸਾਡੇ ਕੋਲ ਆ ਕੇ ਕਿ ਜਿਹੜੇ ਸਾਡੇ ਨਹੀਂ ਹੋਏ ਸੀ, ਉਹ ਅਸੀਂ ਸਾਰੀ ਉਹਨਾਂ ਦੀ ਪ੍ਰੋਬਲਮ ਸੁਣ ਕੇ ਤੇ ਜਿਹੜਾ ਵੀ ਉਹਨਾਂ ਦਾ ਸੋਲੂਸ਼ਨ ਹੈ, ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਰੇ ਆਪਣੇ ਬੈਠ ਕੇ। ਤੇ ਬਾਕੀ ਹੋਰ ਕਿਹੜੇ ਮੇਨ ਕੰਮ?
ਹੋਰ ਜਿਹੜੀ ਹੋਰ ਸੁਵਿਧਾ ਜਿਹੜੀ ਬਿਜਲੀ ਮਹਿਕਮੇ ਦੇ ਵੱਲੋਂ ਦਿੱਤੀਆਂ ਜਾ ਰਹੀ ਹੈ ਲੋਕਾਂ ਨੂੰ?
ਹਾਂਜੀ ਹਾਂਜੀ ਮੇਨ ਬੇਸਿਕਲੀ ਤਾਂ ਉਹੀ ਹੈ ਜਿਹੜਾ ਜਿਹੜੇ ਬਿੱਲ ਮਾਫ ਮਾਫੀ ਹੋਈ ਹੋਈ ਆ, ਉਹਨਾਂ ਦੇ ਬਾਰੇ ਪਤਾ ਕਰਨ ਆਏ ਹੋਏ ਆ। ਤਾਂ ਜਿਵੇਂ ਟਰਾਂਸਫਰ ਕਰਵਾਉਣਾ ਹੈ, ਆਨਲਾਈਨ ਭਰਨੇ ਆ ਜਿਵੇਂ ਬਿੱਲ, ਤੇ ਰਜਿਸਟ੍ਰੇਸ਼ਨ ਕਰਾਣੀ ਹੈ। ਹੁਣ ਜਿਵੇਂ ਸਮਾਰਟ ਮੀਟਰ ਲੱਗ ਰਹੇ ਆ ਪੰਜਾਬ ਸਰਕਾਰ ਦੇ ਵੱਲੋਂ, ਉਹਦੇ 'ਚ ਕਿਹਾ ਹੈ ਕਿ ਉਹਦੇ 'ਚ ਮੀਟਰ ਰੀਡਰ ਨਹੀਂ ਜਾਂਦਾ ਮੈਨੂਅਲੀ ਬਿੱਲ ਬਣਾਉਣ ਘਰੇ, ਤੇ ਉਹ ਬਿੱਲ ਨਾ ਆਟੋਮੈਟਿਕਲੀ ਇੱਕ ਤਰੀਕ ਨੂੰ ਬਣ ਜਾਂਦੇ ਆ। ਉਹਦੀ ਰਜਿਸਟ੍ਰੇਸ਼ਨ ਕਰਨੀ ਵੀ ਕਿਵੇਂ ਹੋ ਰਿਹਾ ਹੈ, ਬਿੱਲ ਆਰਾ ਪੂਰਾ ਈਮੇਲ ਤੇ ਕਿਵੇਂ ਆਉਂਦਾ ਹੈ ਤੇ ਫੋਨ ਨੰਬਰ ਤੇ ਕਿਵੇਂ ਪੂਰੀ ਡਿਟੇਲ ਆਉਂਦੀ ਹੈ ਬਿੱਲ ਦੀ, ਤੇ ਉਹ ਅਸੀਂ ਸਾਰੇ ਰਜਿਸਟਰ ਕਰ ਰਹੇ ਹਾਂ ਬੈਠ ਕੇ।
ਆਮ ਲੋਕਾਂ ਦੀਆਂ ਦਿੱਕਤਾਂ ਹੈ, ਉਹ ਵੀ ਤੁਹਾਨੂੰ ਦੱਸ ਰਹੇ ਨੇ। ਜਿੱਦਾਂ ਲੋਕਾਂ ਗਲੀਆਂ, ਆਮ ਗਲੀਆਂ ਦੇ ਵਿੱਚ ਤਾਰਾਂ ਦੇ ਗੁੱਛੇ ਬਣੇ ਹੁੰਦੇ ਆ, ਨੰਗੀਆਂ ਤਾਰਾਂ ਹੁੰਦੀਆਂ, ਕਈ ਵਾਰੀ ਵੱਡੇ ਵੱਡੇ ਨੁਕਸਾਨ ਵੀ ਕਰਦੇ ਆ।
ਵਿਡੋ ਪੈਨਸ਼ਨ ਵਾਲਾ ਫਾਰਮ ਜਮ੍ਹਾਂ ਕਿੱਥੇ ਹੋਣਾ? ਇੱਕ ਮਿੰਟ, ਮੈਂ ਦੱਸ
ਕਿਹੜਾ ਜੀ?